ਹਾਂਜੀ, ਅੱਜ ਦੀ ਵੀਡੀਓ ਆ ਥੋੜਾ ਮੁਸ਼ਕਲ ਸਵਾਲ ਆ। ਆਹ ਦੇਖੋ ਜੀ, ਲਾਗੇ ਕਰਕੇ ਦਿਖਾ ਦਿਓ। ਆਹ ਪਾਣੀ ਦਾ ਡੱਬਾ ਆਪਣੇ ਕੋਲ ਭਰਿਆ ਪਿਆ, ਠੀਕ ਆ? ਪੂਰਾ ਪਾਣੀ ਦਾ ਡੱਬਾ ਭਰਿਆ ਪਿਆ, ਡੋਲੂ ਆ।
ਠੀਕ ਆ।
ਦੇਖ ਲਓ ਜੀ।
ਹਾਂਜੀ, ਲੈ ਜੀ।
ਤਾਰਾ ਜੀ, ਤੁਸੀਂ ਵੀ ਦੇਖ ਲਓ।
ਹਾਂਜੀ, ਦੇਖ ਲਿਆ ਭਾਜੀ।
ਤੁਸੀਂ ਜ਼ਿਆਦਾ ਦੇਖੋ ਕੰਮ ਕਰਨਾ ਹੁੰਦਾ ਆ। ਸਵਾਲ ਮੇਰਾ ਇਹ ਆ, ਪਾਣੀ ਦਾ ਡੱਬਾ ਉਲਟਾ ਕਰਨਾ ਆ।
ਉਲਟਾ ਕਿਸ ਤਰ੍ਹਾਂ? ਪਾਣੀ ਡੁੱਲ ਜਾਣਾ ਭਾਜੀ।
ਸਵਾਲ ਇਹ ਹੈ ਕਿ ਇਹੀ ਆ ਸਵਾਲ, ਸਵਾਲ ਡੱਬਾ ਉਲਟਾ ਕਰਨਾ ਆ ਤੇ ਪਾਣੀ ਡੁੱਲਣਾ ਨਹੀਂ ਚਾਹੀਦਾ। ਆਹ ਪਿਆ ਡੱਬਾ ਤੇ ਦੇਖੋ, ਲਾਓ ਦਿਮਾਗ ਤੇ ਕੋਸ਼ਿਸ਼ ਕਰੋ ਕਿ ਕਿੱਦਾਂ ਹੋ ਸਕਦਾ।
ਉਹ ਢੱਕਣ ਲਾ ਕਰਦੀ ਏ, ਇਹਦਾ ਡੁੱਲਣਾ ਹੀ ਨਹੀਂ ਬਿਲਕੁਲ ਹੀ।
ਢੱਕਣ ਤਾਂ ਵੀ ਹੋ ਗਿਆ।
ਇਹ ਸਹੀ ਹੈ ਢੱਕਣ ਵਾਲੇ।
ਨਹੀਂ, ਢੱਕਣ ਲਾ ਕੇ ਤਾਂ ਮੈਂ
ਦੇਖ ਲਾ ਮੰਗਿਆ, ਦਿਮਾਗ ਲਾ ਲਾ।
ਸ਼ਾਇਦ ਦਿਮਾਗ ਲਾਈ।
ਇਹੀ ਇਹਨੂੰ ਦੂਜਾ ਕਰਨਾ, ਢੱਕਣ ਤੋਂ ਬਿਨਾਂ ਕਰਨਾ।
ਤਾਰੇ।
ਨਹੀਂ, ਆਹੋ, ਉਦਾਂ ਤਾਂ ਜੇ ਢੱਕਣ ਲੱਗ ਗਿਆ ਵੀ ਤਾਂ ਚੱਲ ਪੁੱਠਾ ਕਰ ਲਾਂਗੇ, ਜੇ ਏਦਾਂ ਕੀਤਾ ਤਾਂ ਡੁੱਲ ਜਾਣਾ ਆ।
ਹੂੰ।
ਪਰ ਜੇ ਇਹ ਏਦਾਂ ਕਰਕੇ
ਮੁਸ਼ਕਲ ਆ ਥੋੜਾ ਜ਼ਿਆਦਾ ਮੁਸ਼ਕਲ ਆ।
ਪਾਣੀ ਤਾਂ ਡੁੱਲਣਾ।
ਜੇ ਭਾਜੀ ਯਕਦਮ ਏਦਾਂ ਕੀਤਾ ਫਿਰ ਇਹ ਡੁੱਲ ਜਾਣਾ ਯਕਦਮ ਪਰੇ ਹੋ ਕੇ ਦੇ ਏਦਾਂ ਜੀ ਯਕਦਮ।
ਨਾ, ਤਾ- ਤਾਰੇ ਨੂੰ ਦੋ, ਤਾਰੇ ਦਾ ਦਿਮਾਗ ਬਹੁਤ ਆ, ਤਾਰਾ ਦਾ ਕਰ ਸਕਦਾ ਹੁੰਦਾ ਹੈ।
ਸਾਰੇ ਦੇ ਤਾਂ।
ਤਾਰੇ, ਕਿੱਦਾਂ ਇਹ ਮਤਲਬ ਆਪਾਂ ਉਲਟਾ ਵੀ ਕਰਨਾ ਆ, ਡੁੱਲੇ ਬਣਾ। ਆ ਇੱਕ ਮਿੰਟ, ਆਹ ਦੇਖੋ ਜੀ, ਆ ਜੇ ਮਾੜਾ ਡੁੱਲ ਵੀ ਗਿਆ, ਆ ਬਾਲਟੀ ਦੇ ਕੋਲ ਉਲਟਾ ਕਰ ਲਿਓ।
ਉਲਟਾ ਵੀ ਤੇ ਡੁੱਲਣਾ।
ਆ ਜੇ ਆ ਬਾਲਟੀ ਦੇ ਕੋਲ ਉਲਟਾ ਕਰਕੇ ਜੇ ਪਾਣੀ ਫੇਰ ਆਪਾਂ ਭਰ ਸਕੀਏ ਜਿਹੜਾ। ਦੇਖ ਲਓ ਉਲਟਾ ਕਰਕੇ, ਦੇਖ ਲੈ ਕਰਕੇ ਇੱਕ ਵਾਰੀ, ਦੇਖ ਤਾਂ ਕੀ ਪਤਾ ਹੋ ਜਾਂਦਾ ਆ।
ਹਾਂ, ਸਾਰੇ ਐਂ ਕਰਕੇ ਤਾਂ। ਨਹੀਂ, ਏਦਾਂ ਨਾ ਜਿਹੜਾ ਹੱਥ ਦੇ ਹਿਸਾਬ ਨਾਲ ਡੁੱਲੂ ਡਿੱਗ ਜਾਣਾ, ਕਿਉਂਕਿ ਦੇਖਣਾ ਨਹੀਂ ਕਰਦੇ।
ਹੂੰ।
ਆ ਉਲਟਾ ਕੀਤਾ, ਅੱਧਾ ਡੁੱਲਣਾ ਹੀ ਆ ਪਾਣੀ ਦਾ, ਤਾਂ ਕਿੰਨਾ ਡੁੱਲਣਾ।
ਤਾਰਾ ਦਿਮਾਗ ਲਾ ਸਕਦਾ ਆ।
ਸਾਰੇ ਲਾ ਦਿਮਾਗ।
ਹਾਂਜੀ, ਇਹ ਮਤਲਬ ਪਾਲਟੀ ਕਰ ਦੇਣਾ ਆ,
ਕਿੱਦਾਂ ਕਹਿੰਦਾ ਜੀ, ਮਤਲਬ ਪਾਰਟੀ ਕਰਨਾ।
ਪਾਣੀ ਡੁੱਲਣਾ।
ਪਾਣੀ ਨਹੀਂ ਡੁੱਲਣਾ ਚਾਹੀਦਾ, ਏਦਾਂ ਉਲਟਾ ਹੋ ਜਵੇ ਡੱਬਾ।
ਅੱਛਾ, ਠੀਕ ਲਾ ਵੀ ਹੋ ਗਿਆ ਜੀ। ਮੈਂ ਬੈਕ ਕਰਾਂ, ਜੋ ਮਰਜ਼ੀ ਕਰਾਂ।
ਲੰਮਾ ਪੈ ਕੇ ਕਰ ਲਾ, ਜੋ ਮਰਜ਼ੀ ਕਰ, ਸਾਡੀ ਕੋਈ ਦੂਜਾ ਨਹੀਂ, ਜਿੱਦਾਂ ਮਰਜ਼ੀ।
ਬਾਹਰ ਤਾਂ ਜਾਣਾ ਹੀ ਆ ਆਪਾਂ।
ਬਸ ਕਰ, ਡੋਲ ਤੇ ਜਾਏ ਡੋਲ ਦਾ।
ਲਓ ਜੀ।
ਉਹ
ਡੁੱਲਣਾ ਥੋੜਾ ਪਾਸਾ।
ਉਹ ਬਾਈ-
ਨਹੀਂ ਨਹੀਂ, ਭਾਜੀ ਕਹਿੰਦਾ ਪਾ ਸਕੀ।
ਉਹ ਬਾਲਟੀ ਸਾਡੀ।
ਭਾਜੀ ਨੇ ਕਿਹਾ ਨਹੀਂ।
ਪਾਉਣਾ ਨਹੀਂ ਹੈਗਾ, ਜਿੱਦਾਂ ਹੁਣ ਆਹ ਡੋਲੂ ਆ, ਇਹਨੂੰ ਐ
ਨਹੀਂ ਨਹੀਂ।
ਉਹ ਬਾਈ,
ਇਹਨੂੰ ਐ ਹਨਾ।
ਬਸ ਬਸ।
ਠੀਕ ਆ ਜੀ, ਇਹ ਹੁਣ ਦੇਖ ਲਓ, ਦੱਸੋ ਹੈ ਕਿਸੇ ਕੋਲ, ਹੈ ਕਿਸੇ ਕੋਲ ਇੰਨਾ ਦਿਮਾਗ ਜੇ ਜਿਹੜਾ ਕਿ ਇਹ ਏਦਾਂ ਕਰ ਸਕੇ? ਆਪਾਂ ਦੱਸੀਏ ਤੁਹਾਨੂੰ ਕਰਕੇ।
ਆ ਤੁਸੀਂ ਦੱਸੋ, ਹਲੋ। ਆ ਆ ਦੱਸੋ ਫਿਰ ਤੁਸੀਂ ਕਰ।
ਤੁਸੀਂ ਦੱਸ ਦਿਓ ਕਰਕੇ। ਜੇ ਤੁਸੀਂ
ਆਹ ਦੇਖੋ ਜੀ, ਪਾਣੀ ਹੈਗਾ ਆ ਨਾ ਡੁ- ਡੱਬੇ 'ਚ, ਹੁਣ ਸਾਰਾ ਸਾਡੇ ਤੋਂ ਭਰਨੋਂ ਲਿਆਣੋ ਰਹਿ, ਮਤਲਬ ਡੁੱਲੂਗਾ ਨਹੀਂ। ਕਰਕੇ ਦਿਖਾ ਦਵਾਂ।
ਕੀ?
ਆਹ ਦੇਖ ਲਓ ਜੀ, ਆਹ ਡੱਬਾ ਆ, ਉਲਟਾ ਕਰਨਾ। ਸਵਾਲ ਮੇਰਾ ਇਹ ਸੀਗਾ, ਉਲਟਾ ਕਰਨਾ ਆ, ਪੁੱਠਾ ਕਰਨਾ ਆ।
ਆਹੋ, ਪੁੱਠਾ ਕਰਨਾ।
ਆਹ ਦੇਖ ਲਓ ਫਿਰ ਹੁਣ ਪੁੱਠਾ ਹੋ ਰਿਹਾ ਕਿ ਨਹੀਂ?
ਪੁੱਠਾ ਹੋ ਰਿਹਾ ਪਰ ਪਾਣੀ ਡੁੱਲ ਰਿਹਾ।
ਆਹ ਪਾਣੀ ਨੀਚੇ ਘੁੰਮੀ ਜਾਂਦਾ।
ਇਹ ਸਾਇੰਸ ਦਾ ਸਵਾਲ ਆ ਜੀ। ਜਿੱਦਾਂ ਆਪਾਂ ਇਹਦਾ ਅਸਲੀ ਮਨੋਰਥ, ਜਿੱਦਾਂ ਕਹਿੰਦੇ ਨੇ ਧਰਤੀ ਤੇ ਪਾਣੀ ਬਹੁਤ ਆ, ਧਰਤੀ ਘੁੰਮਦੀ ਆ, ਉਹ ਡੁੱਲਦਾ ਨਹੀਂ ਹੈਗਾ। ਧਰਤੀ ਦੀ ਸਪੀਡ ਇੰਨੀ ਜ਼ਿਆਦਾ ਤੇਜ਼ ਆ ਕਿ ਪਾਣੀ ਥੱਲੇ ਆਉਣ ਤੋਂ ਪਹਿਲਾਂ ਹੀ ਉਹ ਦੂਜਾ ਸਿੱਧਾ ਹੋ ਜਾਂਦਾ ਆ, ਤੇ ਇਸ ਲਈ ਪਾਣੀ ਡੁੱਲਦਾ ਨਹੀਂ ਹੈਗਾ।
ਆਹੋ, ਜਿੱਦਾਂ ਆਪਾਂ ਘੁਮਾਉਣਾ ਹੈ।
ਇਹਦਾ ਵੀ ਇਹੀ ਮੇਨ ਕਾਰਨ ਆ, ਜਦੋਂ ਆਪਾਂ ਇਹਦੀ ਸਪੀਡ ਨਾਲ ਆਪਾਂ ਘੁਮਾਉਂਦੇ ਆ, ਪਾਣੀ ਥੱਲੇ ਡੁੱਲਣ ਤੋਂ ਪਹਿਲਾਂ ਹੀ ਸਿੱਧਾ ਹੋ ਜਾਂਦਾ ਆ।
ਬੈਲੈਂਸ ਬਣ ਜਾਂਦਾ।
ਹਾਂਜੀ, ਧੰਨਵਾਦ ਜੀ।